ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਚਾਰ ਹੀ ਬਾਈ ਐ ਮੰਨ ਕੇ ਚੱਲੋ ਵੀ ਨਗੀਨੇ ਆ। ਤੇ ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗਿਆ, ਫਾਰਮ ਚੋਂ ਬਣਾਉਣ ਲੱਗਿਆ। ਫਾਰਮ ਆ ਬਾਈ ਦਾ ਇੱਧਰਲੀ ਸਾਈਡ ਬਾਈ ਦਾ ਸ਼ੈੱਡ ਪਾਇਆ ਵਾ। ਬਰੀਡ ਬਾਈ ਕੋਲੇ ਸਾਰੀ ਚੰਗੀ ਆ, ਨੌਲੇਜ ਚੰਗੀ ਆ ਬਾਈ ਨੂੰ ਤੇ ਪੂਰੀ ਪਰਖ ਨਾਲ ਬੱਚੇ ਖਰੀਦਦਾ ਬਾਈ। ਪਹਿਲਾਂ ਹੀ ਬਾਈ ਦੀਆਂ ਆਪਾਂ ਵੀਡੀਓ ਬਹੁਤ ਪਾਉਂਦੇ ਆਂਗੇ ਤੇ ਹੁਣ ਵੀ ਦੁਬਾਰੇ ਸਟਾਰਟ ਕਰਿਆ, ਕੁਛ ਕੰਮ ਦਾ ਟਾਈਮ ਆ ਗਿਆ ਸੀ, ਵਿੱਚ ਦੀ ਰੋਕ ਲਿਆ ਸੀ ਕੰਮ। ਤੇ ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ?
ਬਹੁਤ ਵਧੀਆ ਡਾਕਟਰ ਸਾਹਿਬ, ਬਹੁਤ ਵਧੀਆ।
ਚਲੋ ਵਧੀਆ। ਕਰਤਾ ਕੰਮ ਸ਼ੁਰੂ ਫਿਰ ਜੀ?
ਹਾਂ ਡਾਕਟਰ, ਹੁਣ ਕਰਤਾ, ਫਿਰ ਫੋਨ ਬਾਹਲੇ ਆਉਂਦੇ ਸੀ ਭਰਾਵਾਂ ਦੇ।
ਠੀਕ ਆ।
ਹਾਂ, ਕਹਿੰਦੇ ਯਾਰ ਕੰਮ ਤੁਸੀਂ ਬੰਦ ਕਰੀ ਬੈਠੇ ਹੋ, ਆਪਣਾ ਮੱਕੀ ਮੁੱਕੀ ਦਾ ਕੰਮ ਵਾਹਵਾ ਕਰਕੇ ਨਾ, ਉਹਦਾ ਕਰਕੇ ਕੰਮ ਰੋਕਿਆ ਵਾ ਸੀ।
ਠੀਕ ਆ ਬਾਈ।
ਚੱਲ ਹੁਣ ਟਾਈਮ ਸੀਗਾ, ਮੈਂ ਕਿਹਾ ਚੱਲ ਹੁਣ ਚੰਗੇ ਬੱਚੇ ਲਿਆ ਕੇ ਮੈਂ ਚੱਲ ਦੇ ਦਿੰਦੇ ਹੁਣ।
ਸਹੀ। ਅੱਜ ਵੀ ਮੈਂ ਕਹਿੰਦਾ ਸਿਰੇ ਦੇ ਹੀ ਆ ਬੱਚੇ ਹਨਾ।
ਮਾਂ ਨਗੀਨੇ ਹੀ ਆ ਡਾਕਟਰ ਸਾਰੇ। ਹਾਂ, ਬਹੁਤ ਚੰਗੇ ਨਜਾਇਜ਼ ਆ।
ਤੇ ਰੇਟ ਤਾਂ ਫਿਰ ਪਹਿਲਾਂ ਵਾਂਗੂ ਹੀ ਹੋਣਗੇ ਰੇਟ, ਜ਼ਿਆਦੇ ਤਾਂ ਨਹੀਂ ਹੋਣੇ ਹਨਾ?
ਹਾਂ, ਰੇਟ ਜਾਇਜ਼ ਰੱਖਾਂਗੇ। ਨਾ ਨਾ ਨਾ, ਉਦੋਂ ਵੀ ਜਾਇਜ਼ ਕਰਾਂਗੇ।
ਓਕੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਬਾਹਲੇ ਮੁੱਲ ਨਹੀਂ ਕਰਦੇ।
ਹਾਂ ਹਾਂ, ਜਮਾ ਜਾਇਜ਼ ਰੱਖਾਂਗੇ ਰੇਟ ਆਪਾਂ।
ਤੇ ਦੰਦੋਂ ਫਿਰ ਸਾਰੀਆਂ ਖੀਰੀਆਂ ਅੱਜ?
ਹਾਂ, ਦੰਦਾਂ ਬਾਰੇ ਵੀ ਦੱਸਾਂਗੇ। ਮੈਂ ਆਪਣੀ ਉਹ ਬੱਸੀ ਪਰ ਲਿਓ, ਇੱਕ ਦੰਦ ਸਿੱਟ ਗਈ।
ਓਕੇ,
ਹਾਂ, ਉਹਦੇ ਬਾਰੇ ਵੀ ਆਪਾਂ ਦੱਸਾਂਗੇ ਡਾਕਟਰ।
ਠੀਕ ਆ ਬਾਈ, ਠੀਕ ਆ।
ਹਾਂ, ਵੀ ਦੰਦ ਸਿੱਟਿਆ ਵਾ। ਹਾਂ, ਆਪਾਂ ਉਹ ਕੰਮ ਨਹੀਂ ਕਰਨਾ।
ਪਿੰਡ ਵੀਰ ਦਾ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ ਰਹਿ ਜਾਂਦਾ, ਸਹਿਣਾ ਪਿੰਡ ਤੇ ਭਾਈ ਰੂਪਾ, ਇਹ ਪਿੰਡ ਨੇੜੇ ਰਹਿ ਜਾਂਦੇ ਆ। ਮੋਬਾਈਲ ਨੰਬਰ ਬੋਲਿਓ ਜੀ।
94654
94654 22847, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
22847।
ਬਾਈ ਆਹ ਬੱਚੇ ਤੋਂ ਹੀ ਸ਼ੁਰੂ ਕਰ ਲੈਨੇ ਆ। ਕਿੰਨੀ ਕੁ ਉਮਰ ਆ ਐਸਟੀਮੇਟ ਜੀ?
ਇਹ ਜੀ ਡਾਕਟਰ ਹੋਊਗੀ 17 18 ਮਹੀਨਿਆਂ ਦੀ ਉਮਰ।
ਓਕੇ ਬਾਈ, ਠੀਕ ਆ।
ਹਾਂ ਹਾਂ,
ਕਿਹੜੇ ਟੀਕੇ ਦੀ ਆ?
ਟੀਕਿਆਂ ਬਾਰੇ ਆਪਾਂ ਅੱਗੇ ਵੀ ਨਹੀਂ ਦੱਸਿਆ ਤੇ ਟੀਕਿਆਂ ਬਾਰੇ ਹੁਣ ਵੀ ਨਹੀਂ ਦੱਸਣਾ।
ਠੀਕ ਆ। ਟੀਕਿਆਂ ਦਾ ਤਾਂ ਬਾਈ ਕਹਿੰਦਾ ਹਾਂ ਦੁੱਧ ਸੇਵਾ ਦਾ, ਟੀਕਿਆਂ ਦਾ ਬਾਈ ਕਹਿੰਦਾ ਨਾ ਆਪਾਂ ਦੱਸਣਾ ਹੀ ਨਹੀਂ।
ਦੁੱਧ ਆਪਾਂ ਅੱਗੇ ਵੀ ਦੱਸਦੇ ਹੁੰਦੇ ਵੀ ਸੇਵਾ ਦਾ। ਹਾਂ, ਦੁੱਧ ਸੇਵਾ ਦਾ।
ਠੀਕ ਆ ਕਿ ਨਹੀਂ?
ਜੇ ਕ੍ਰਾਸ ਕਹਦੇ ਕੋਈ ਬੱਸੀ ਨੂੰ ਆਪਣੀ ਨੂੰ, ਉਹ ਗੱਲ ਦੀ ਆਪਣੀ ਜ਼ਿੰਮੇਵਾਰੀ ਹੋਊ।
ਓਕੇ ਬਾਈ।
ਹਾਂ, ਜੇ ਕੋਈ ਬੰਦਾ ਕਹੇ ਨਾ ਵੀ ਕ੍ਰਾਸ ਆ ਬੱਸੀਆਂ, ਉਹ ਚੀਜ਼ ਦੀ ਵੀ ਆਪਣੀ ਜ਼ਿੰਮੇਵਾਰੀ ਹੋਊ।
ਇੱਕ ਦੰਦ ਸਿੱਟ ਗਈ।
ਹਾਂ, ਇਹ ਇੱਕ ਦੰਦ ਸਿੱਟ ਗਈ, ਆਪਾਂ ਉਹ ਦਿਖਾਵਾਂਗੇ।
ਓਕੇ ਬਾਈ।
ਹਾਂ, ਤੇ ਇੱਕ ਕਣਕ ਦੇ ਦਾਣੇ ਜਿਹਨੀ ਨਿਸ਼ਾਨ ਆ ਮਗਰ, ਉਹਦਾ ਵਹਿਮ ਕੋਈ ਨਹੀਂ, ਉਹ ਵੀ ਆਪਾਂ ਦੱਸਣਾ ਹੈਗਾ।
ਠੀਕ ਆ।
ਕਈ ਵਾਰ ਨਾ ਬੰਦੇ ਆਪਾਂ ਸਾਰੇ ਆਨਲਾਈਨ ਹੀ ਮੰਗਾਉਂਦੇ ਆ।
ਸਹੀ ਗੱਲ ਆ ਬਾਈ, ਫੇਸ ਦੀ ਬਿਊਟੀ ਕਮਾਲ ਦੀ ਆ।
ਹਾਂ, ਦਿਖਾਉਣੇ ਆਪਾਂ ਟਿਕਾ ਕੇ।
ਝੋਲੀ ਨੇੜ ਤੋਂ ਚੈੱਕ ਕਰਵਾਵਾਂਗੇ। ਚਾਰ ਥਣ ਹੋਣਗੇ। ਇੱਕ ਮਾੜੀ ਜੀ ਬਾਈ ਨੇ ਦੱਸਿਆ ਵੀ ਹੈਗੇ, ਉਹਦਾ ਵੈਸੇ ਕੋਈ ਵਹਿਮ ਹੀ ਨਹੀਂ ਹੁੰਦਾ, ਉਹਦਾ ਕੋਈ ਚੱਕਰ ਨਹੀਂ ਹੈਗਾ।
ਆ ਜਾ, ਕੰਮ ਨਹੀਂ ਕਰਨਾ,
ਲੈ ਬਾਈ ਝੋਲੀ ਦਿਖਾਵਾਂਗੇ ਨੇੜ ਤੋਂ, ਥੋੜਾ ਧੱਕਾ ਕਰਦੀ ਆ, ਪਲੀ ਵੀ ਆ ਬੱਚੀ, ਜਾਨ ਵਾਲੀ ਬੱਚੀ ਆ ਪੂਰੀ।
ਧੱਕਾ ਕਰ ਦਿੰਦਾ ਨਾ ਡਾਕਟਰ। ਹਾਂ, ਪੂਰੀ ਜਾਨ ਵਾਲੇ ਹੁਣ ਦਿਖਾ ਦੇ। ਲੈ ਇਹ ਥਣ ਕਿੰਨਾ ਚੰਗਾ ਲੱਗਿਆ ਬਾਈ ਯਾਰ।
ਲੈ ਬਾਈ ਕਿਆ ਬਾਤ, ਇੱਕ ਨੰਬਰ ਥਣ ਬਾਈ।
ਹਾਂ ਹਾਂ, ਆਹ ਬੱਚੀ ਮਾੜੀ ਜਿਹੀ ਦਿਖਾ ਦੇ ਤੂੰ, ਆਓ ਜੀ ਬਈ ਕਰਦੀ ਹੱਥ ਲਵਾਉਂਦੀ ਨਹੀਂ।
ਲੈ ਉਹਦਾ ਵੈਸੇ ਕੋਈ ਚੱਕਰ ਨਹੀਂਗਾ ਬਾਈ, ਉਹਦਾ ਕੋਈ ਚੱਕਰ ਨਹੀਂ।
ਹਾਂ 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 ਹਾਂ, ਨਿਸ਼ਾਨ ਹੀ ਹੈ ਮਾੜਾ ਜਿਹਾ।
ਆਹੀ ਆ ਨਾ ਹਨਾ, ਮਾੜਾ ਜਿਹਾ ਨਿਸ਼ਾਨ ਜਿਹਾ, ਇਹਦਾ ਕੋਈ ਚੱਕਰ ਨਹੀਂ, ਇਹਦਾ ਕੋਈ ਵਹਿਮ ਵਾਲੀ ਗੱਲ।
ਇਹ ਆਏ ਆ ਡਾਕਟਰ, ਵਹਿਮ ਦਾ ਕੋਈ ਨਹੀਂ, ਆਪਣਾ ਮਾਲ ਜਾਂਦਾ ਆਨਲਾਈਨ, ਫਿਰ ਉੱਥੇ ਗਿਆ ਉਹਨੂੰ ਬੰਦਾ ਕਹਿੰਦਾ ਯਾਰ ਆਹ ਚੀਜ਼ ਤੂੰ ਦੱਸੀ ਨਹੀਂ, ਉਹ ਆਪਣਾ ਹੱਕ ਬਣਦਾ।
ਸਹੀ ਆ, ਸਹੀ ਆ। ਹੱਕ ਬਣਦਾ, ਸਹੀ ਗੱਲ ਆ ਬਾਈ।
ਹਾਂ, ਤੇ ਬੱਚੀ ਜ਼ਿਆਦੇ ਬਰੀਡ ਦੀ ਆ।
ਜਿਵੇਂ ਆਪਾਂ ਕਹਿੰਦੇ ਜਮਾ ਬਰੀਕੀ ਚ ਬਾਈ ਕੱਲੀ ਕੱਲੀ ਗੱਲ ਦੱਸਦਾ, ਠੀਕ ਹੈ ਕਿ ਨਹੀਂ?
ਸਾਰੇ ਆਪਾਂ ਡਾਕਟਰ ਦੱਸਾਂਗੇ, ਦੰਦ ਵੀ ਚੈੱਕ ਕਰਾ ਦੇ ਬੱਚੀ ਦੇ ਮੜੇ ਨਾ ਨਾ ਲੁਕੋ ਕੇ ਰੱਖਣਾ, ਜਮਾ ਦੱਸ ਕੇ।
ਲੁਕੋ ਬਾਈ ਕਹਿੰਦਾ ਕੋਈ ਨਹੀਂ ਰੱਖਣਾ, ਠੀਕ ਹੈ ਕਿ ਨਹੀਂ? ਜਿਹੜੀ ਗੱਲ ਆ ਦੱਸ ਕੇ ਦੇ ਦਿਆਂਗੇ, ਕੋਈ ਚੱਕਰ ਨਹੀਂਗਾ, ਫਰਕ ਕੁਛ ਨਹੀਂ ਪੈਂਦਾ ਹਨਾ ਬਾਈ ਦੱਸਣ।
ਨਾ ਨਾ ਆਪਾਂ ਡਾਕਟਰ ਵੇਚਦੇ ਆਪਣੀਆਂ ਆ ਜਾ ਦੰਦ ਇੱਕ ਸਿੱਟਿਆ ਵਾ।
ਲੈ ਲੈ ਇੱਕ ਦੰਦ ਸਿੱਟ ਗਈ ਹਨਾ।
ਹਾਂ
ਓਕੇ ਬਾਈ, ਠੀਕ ਹੈ।
ਹਾਂ ਹਾਂ, ਆਪਾਂ ਕਿਹੜੀ ਗੱਲ ਆ ਯਾਰ, ਦੱਸ ਕੇ ਦੇਵਾਂਗੇ।
ਫੇਸ ਫੂਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਫੁੱਲ ਆ, ਫੁੱਲ ਬਰੀਡ ਆ ਬਾਈ, ਸੀਮਨ ਦੇ ਜਮਾ ਕਾਬਲ ਆ ਕਹਿੰਦੇ ਬਾਈ।
ਨਜਾਇਜ਼ ਚੰਗੇ ਡਾਕਟਰ ਬੱਸੀ, ਫੁੱਲ ਬਰੀਡ ਹੈ ਡਾਕਟਰ। ਹਾਂ ਹਾਂ, ਜਮਾ ਬਈ ਕਾਬਲ।
ਸੀਮਨ ਦੇ ਬਿਲਕੁਲ ਕਾਬਲ ਆ, ਪ੍ਰਿੰਟ ਤੋਰਾ ਉੱਤੋਂ ਪੱਧਰ ਚਮਕ ਫੁੱਲ ਆ।
ਹਾਂ ਹਾਂ, ਉਹ ਤਾਂ ਆਪਾਂ ਨੂੰ ਡਾਕਟਰ ਉਹ ਬੰਦੇ ਨੇ ਮਹੀਨਾ ਕਿਹਾ ਭਰੇ ਨੂੰ, ਆਪਾਂ ਖਾਲੀ ਕਰਕੇ ਲਈਏ ਤੇ ਖਾਲੀ ਕਹਿ ਕੇ ਦੇਣੀ ਆ।
ਠੀਕ ਆ ਜੀ, ਓਕੇ ਬਾਈ, ਠੀਕ।
ਹਾਂ, ਆਪਾਂ ਉਹ ਗੱਲ ਨਹੀਂ ਕਰਨੀ ਵੀ ਗੱਭਣ ਆ ਗਏ ਆ ਜਿਉਂ ਆ।
ਚਲੋ ਬਾਈ ਆਏ ਆ, ਦੱਸਣਾ ਜ਼ਰੂਰੀ ਆ, ਕਿਉਂ ਅਗਲਾ ਚੱਲ 15-20 ਦਿਨਾਂ ਨੂੰ ਹੋਰ ਚੈੱਕ ਕਰਵਾ ਲੈਂਦਾਗਾ।
ਹਾਂ ਹਾਂ, ਬਾਕੀ ਬੱਸੀ ਦਿਖਾ ਦੇ ਟਿਕਾ ਕੇ ਯਾਰ, ਜਮਾ ਨਗੀਨੇ ਹੀ ਆ।
ਹਾਂ ਸਹੀ ਗੱਲ ਆ, ਡਾਇਮੰਡ ਪੀਸ ਆ ਬਾਈ, ਕਿਆ ਬਾਤ ਆ।
ਹਾਂ ਹਾਂ, ਦੇ ਮਾ ਬਾਹਲੀ ਨਜਾਇਜ਼ ਚੰਗੇ ਡਾਕਟਰ, ਬਾਹਲੀ ਲੰਮੀ ਆ ਬੱਸੀ ਜ਼ਿਆਦੇ।
ਪ੍ਰਿੰਟ ਦੇਖ ਦਿਓ ਬੱਚੀ ਦਾ ਹਨਾ, ਖੜਨੀ ਖੁੜਨੀ ਲੰਮੀ ਲੰਮੀ ਫੁੱਲ ਆ। ਹਾਂ ਤੇ ਮੁੱਲ ਜਾਇਜ਼ ਹੀ ਹੋਊਗਾ ਫੋਨ ਤੇ ਹਨਾ।
ਜਮਾ ਡਾਕਟਰ ਜਾਇਜ਼। ਹਾਂ, ਫੋਨ ਤੇ ਮੁੱਲ ਕਰਾਂਗੇ, ਜਮਾ ਜਾਇਜ਼ ਕਰਾਂਗੇ, ਅੱਗੇ ਵੀ ਜਾਇਜ਼ ਹੁੰਦੇ ਆ।
ਠੀਕ ਆ, ਬਾਹਲਾ ਮੁੱਲ, ਹਾਂ ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਮੁੱਲ ਜਮਾਂ ਜਾਇਜ਼ ਰੱਖਾਂਗੇ।
ਹਾਂ, ਉਵੇਂ ਆਪਾਂ ਹੁਣ ਰੱਖਣਾ। ਪੂਰੀ ਨਜਾਇਜ਼ ਚੰਗੀ ਆ ਡਾਕਟਰ, ਆਪੇ ਆਪਾਂ ਬੋਲਣ ਦੀ ਲੋੜ ਹੀ ਨਹੀਂ, ਜਿੰਨਾ ਆਪਾਂ ਬਾਹਲਾ ਬੋਲਾਂਗੇ ਉਹਨਾਂ ਆਪਣੀ ਬਾਹਲਾ ਚੰਗਾ, ਆਪੇ ਬੱਸੀ ਬੋਲਦੀ ਆ।
ਕੁਆਲਿਟੀ ਚੈੱਕ ਕਰੋ, ਕੁਆਲਿਟੀ ਮੂੰਹੋਂ ਬੋਲਦੀ ਆ। ਸਹੀ ਗੱਲ ਆ ਬਾਈ। ਸਹੀ ਗੱਲ ਆ, ਬੱਚਾ ਆਪ ਮੂੰਹੋਂ ਬੋਲਦਾ।
ਜਿਹੜੇ ਬੰਦਿਆਂ ਨੂੰ ਪਰਖ ਆ ਗਈ ਉਹਨਾਂ ਤਾਂ ਹੀ ਦੇਖ ਲੈਣੀ ਆ, ਤੇ ਦੂਜੇ ਬੰਦਿਆਂ ਨੂੰ ਚਾਹੇ ਜਿੰਨਾ ਮਰਜ਼ੀ ਮੱਥਾ ਮਾਰੀ, ਅੱਗੇ ਨੂੰ ਪਤਾ ਹੀ ਨਹੀਂ ਆਪਣੇ ਵਰਗੇ ਨੂੰ।
ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ।
ਐ ਮੰਨ ਲਾ ਤੂੰ ਬੱਸੀ ਜ਼ਿਆਦਾ ਨਜਾਇਜ਼ ਚੰਗੀ ਆ।
ਸਹੀ ਗੱਲ ਆ। ਬਾਕੀ ਬਾਈ ਬਰੀਡ ਆਪ ਬੋਲਦੀ ਆ, ਬਾਈ ਦੀ ਗੱਲ ਸਹੀ ਆ।
ਹਾਂ, ਲਿਆ ਇਧਰ।
ਬਿਊਟੀ ਚੈੱਕ ਕਰਿਓ, ਲੈ ਖੜਨੀ ਖੁੜਨੀ ਬੱਚੀ ਦੀ ਇੱਕ ਨੰਬਰ ਆ।
ਮੈਂ ਡਾਕਟਰ ਨਜਾਇਜ਼ ਚੰਗੀ ਆ,
ਹਾਂ ਜਮਾ ਟੀਕੇ ਦੇ ਕਾਬਲ ਆ, ਇੱਕ ਮਹੀਨਾ ਹੋ ਗਿਆ ਵੈਸੇ ਬਾਈ ਕਹਿੰਦਾ ਦੱਸਿਆ ਆਪਾਂ ਨੂੰ ਵੀ ਭਰਿਆ ਵਾ।
ਜਮਾ ਜਮਾ ਡਾਕਟਰ ਕਾਬਲ। ਆਪਾਂ ਨੂੰ ਮਹੀਨਾ ਕਿਹਾ, ਆਪਾਂ ਯਾਰ ਖਾਲੀ ਕਹਿ ਕੇ ਦੇਣੀ ਆ। ਹਾਂ, ਆਪਾਂ ਨੀ ਐ ਕਹਿਣਾ ਵੀ ਇਹ ਗੱਭਣ ਆ ਗਈ ਐ ਜਿਉਂ ਆ, ਗਾਂ ਅਗਲੇ ਦੇ ਕਰਮ ਆ ਗਏ।
ਠੀਕ ਸਹੀ ਆ ਬਾਈ, ਸਹੀ ਗੱਲ। ਲੈ ਚੱਲ ਵੀਰੇ, ਲੈ ਚੱਲ।
ਹਾਂ
ਕੱਦ ਕੁੱਦ ਵੀ ਪੂਰਾ ਹਨਾ ਕਰਮ ਵਾਲੀ ਦਾ, ਆਏ ਨੀ ਵੀ ਕੋਈ ਛੋਟੀ ਜਿਹੀ ਬੱਚੀ ਆ।
ਡਾਕਟਰ ਪੂਰਾ ਵਧੀਆ ਕੱਦ ਆ, ਬਾਕੀ ਵਜਨ ਪੂਰਾ, ਵਜਨ ਪੂਰਾ ਹੈਗਾ।
ਵਜਨ ਪੂਰਾ ਹੈਗਾ। ਬਿਊਟੀ ਦੇਖੋ ਬਾਈ, ਬਾਕੀ ਸੁਭਾਅ ਬਹੁਤ ਠੰਡਾ ਯਾਰ ਹਨਾ, ਮੋਹ ਨਾ ਖੜੀ ਆ, ਲੈਲ ਤੁਲ ਤਾਂ ਕਰਨੀ ਨੀ ਕਰਮ ਵਾਲੀ ਨੇ ਬੋਦੀ ਬਾਦੀ।
ਮਾ ਇੱਕ ਨੰਬਰ ਆ ਡਾਕਟਰ, ਮਾ ਜਮਾ ਬਾਹਲੀ ਠੰਡੀ ਆ। ਹਾਂ ਹਾਂ, ਘੋੜੀ ਵਾਂਗੂ ਕੰਨ ਚੱਕਦੇ ਆ ਡਾਕਟਰ।
ਸਹੀ ਗੱਲ ਆ ਬਾਈ।
ਬਾਕੀ ਆਹ ਚੀਜ਼ ਤੂੰ ਦੇਖ ਲੈ ਕਿੰਨੀ ਉਹ ਆ, ਧੌਣ ਧੂਣ ਕਿੰਨੀ ਉਹ ਆ, ਪੂਰਾ ਝਾਲਰ ਨਹੀਂ ਕੁਛ ਨਹੀਂ।
ਸਹੀ ਗੱਲ।
ਬਾਕੀ ਇੰਨਾ ਬਰੀਕ ਆ ਪਿੰਡਾਂ ਤੋਂ, ਐ ਆਪ ਹੀ ਦੇਖ ਤੂੰ, ਐ ਭਈਆ ਰੇਸ ਮਰ ਗਈ ਜਮਾ।
ਸਹੀ ਗੱਲ ਆ। ਲੈ ਚਾਰ ਸਪੇਰੇ ਤੋਂ ਦਿਖਾ ਨੇ, ਇੱਕੋ ਜਿਹੀ ਆ ਬੱਚੀ, ਘਾਟ ਕੋਈ ਨਹੀਂ ਬਾਈ, ਕਬੂਤਰ ਵਰਗੀ ਆ, ਜਮਾ ਕਬੂਤਰ ਆ।
ਹਾਂ ਹਾਂ, ਚਾਰ ਸਪੇਰ ਕੋਈ ਗੁੰਮੀ ਨਹੀਂ, ਕੋਈ ਮੌਕਾ ਨਹੀਂ, ਉਹ ਗੱਲ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਆ ਬਾਈ,
ਹਾਂ, ਕਿਹੜੀ ਚੀਜ਼ ਹੈਗੀ ਆਪਾਂ ਦੱਸ ਕੇ ਦੇਵਾਂਗੇ।
ਓਕੇ ਵੀਰੇ।
ਹਾਂ, ਬਾਕੀ ਆ 2 ਨੰਬਰ ਤੇ ਉਹ ਦਿਖਾ ਦੇ, ਬੱਚਾ ਬਹੁਤ ਨਜਾਇਜ਼ ਚੰਗਾ।
ਇਹਦੀ ਕਿੰਨੀ ਕੁ ਉਮਰ ਹੋ ਗਈ?
ਇਹ ਡਾਕਟਰ ਹੋਊਗੀ 9 ਮਹੀਨਿਆਂ ਦੀ, ਮੰਨ ਕੇ ਚੱਲ ਆਪਾਂ 9 ਮਹੀਨੇ ਕਿਹਾ ਮਾਲਕਾਂ ਨੇ, ਘੱਟ ਵੀ ਹੋ ਸਕਦੀ ਹੈ, 5-4 ਦਿਨ ਵੱਧ ਵੀ ਹੋ ਸਕਦੀ ਹੈ ਨਾ।
ਓਕੇ ਬਾਈ। ਸਹੀ ਆ ਬਾਈ, ਬਰੀਡ ਇੱਕ ਨੰਬਰ ਆ ਨਾ, ਫੇਸ ਦੀ ਬਿਊਟੀ, ਬੋਦੀ ਬਾਦੀ, ਸਨੱਖ ਪੁਣਾ ਬੱਚੀ ਦੇ ਵਿੱਚ ਫੁੱਲ ਫੁੱਲ ਬਰੀਡ ਆ ਬਾਈ, ਕਿਆ ਬਾਤ ਆ।
ਬਾਕੀ ਬਰੀਡ ਦਿਖਾ ਦੇ ਟਿਕਾ ਕੇ। ਹਾਂ, ਇੱਕ ਨੰਬਰ। ਬਾਕੀ ਫੇਸ ਫੂਸ ਦਿਖਾ ਯਾਰ ਕਿੰਨਾ ਨਜਾਇਜ਼ ਚੰਗਾ, ਦੇਖ। ਹਾਂ, ਨਜਾਇਜ਼ ਚੰਗਾ ਬੱਚਾ ਪੂਰੀ ਡਾਕਟਰ, ਚਮਕ ਪੂਰੀ ਵਧੀਆ, ਪੂਰਾ ਮਹਾ ਨਜਾਇਜ਼ ਚੰਗਾ ਬੱਚਾ।
ਤੇ ਚਮਕ ਫੁੱਲ ਆ ਹਨਾ, ਡੱਬ ਡੁੱਬ ਬੜਾ ਚੰਗਾ ਹਨਾ ਬੱਚੇ ਤੇ, ਤੇ ਲੰਮੀ ਲੰਮੀ ਦੇਖ।
ਲੰਮੀ ਬੇਲ ਦੇਖ ਲਾ,
ਸਹੀ ਆ। ਝੋਲੀ ਦਿਖਾ ਦੇ ਬਾਈ।
ਬਾਕੀ ਦੇਖ ਲਾ ਪੂਰੀ ਵਧੀਆ, ਥਣ ਚਾਰ ਆ।
ਚਾਰ ਥਣ ਹੋਣਗੇ ਤੇ ਗੁਲਾਬੀ ਥਣ ਆ ਹਨਾ, ਕੱਲਾ ਕੱਲਾ ਥਣ ਲੈ ਪੂਰੇ ਵਿੱਥੇ ਤੇ।
ਹਾਂ, ਚੈੱਕ ਕਰਾ ਦੇ, ਗੁਲਾਬੀ ਗੁਲਾਬੀ ਡਾਕਟਰ, ਕਿਹੜੀ ਚੀਜ਼ ਹੋਈ ਦੱਸ ਕੇ ਦੇਵਾਂਗੇ ਆਪਾਂ।
ਖੋਲ ਦੇ ਬਾਈ, ਤੋਰ ਦੇ।
ਬਾਕੀ ਤੋੜ ਕੇ ਦਿਖਾ ਦੇ, ਬਾਕੀ ਬੋਦੀ ਬਾਦੀ ਦਿਖਾ ਯਾਰ ਬੱਚੇ ਦੀ ਕਿੰਨੀ ਚੰਗੀ ਆ।
ਬਰੀਡ ਇੱਕ ਨੰਬਰ, ਕੱਦ ਚੰਗਾ। ਹਾਂ ਸਹੀ ਗੱਲ ਆ, ਸੀਮਨ ਸੇਤੂ ਹੀ ਲੈ ਲੂ ਹਨਾ, ਜਿਹੜੇ ਹਿਸਾਬ ਨਾਲ ਵਧਣੇ ਜੇ ਪਈ ਵੀ ਆ
ਸੀਮਨ ਇਹ ਡਾਕਟਰ ਲੈ ਜੂ ਮਹੀਨੇ ਡੇਢ ਮਹੀਨੇ ਤਾਈਂ। ਹਾਂ, ਲੈ ਜੂ ਮੌਜ ਨੇ।
ਲੈ ਬਾਈ, ਤੋਰਾ ਬਰੀਡ।
ਧਲਿਆਰੇ ਦਾ ਤਾਂ ਬਾਹਲਾ ਕਰਦੀਆਂ, ਜਮੇ ਨਹੀਂ ਤੁਰਦੀਆਂ।
ਸਹੀ ਆ ਬਾਈ।
ਹਾਂ, ਬਾਕੀ ਫੇਸ ਦਿਖਾ ਯਾਰ ਬੱਚੇ ਦਾ।
ਲੈ ਬਿਊਟੀ ਚੈੱਕ ਕਰੋ ਕਰਮ ਵਾਲੀ ਦੀ।
ਹਾਂ, ਦੇਖ ਕਿੰਨਾ ਨਜਾਇਜ਼ ਚੰਗਾ ਬੱਚਾ।
ਮੈਂ ਕਹਿੰਦਾ ਰੋਜ਼ ਰੋਜ਼ ਨਹੀਂ ਮਿਲਦੇ ਇਹੋ ਜਿਹੇ ਨਗੀਨੇ।
ਮਾ ਯਾਰ ਡਾਕਟਰ, ਇਹ ਡਾਇਮੰਡ ਪੀਸ ਫਿਰ ਤੇ ਅੱਗੇ ਵੀ ਆਪਾਂ ਭਾਲ ਕੇ ਲਿਆਉਂਦੇ ਸੀ, ਬੰਦੇ ਹੁਣ ਮੰਗਦੇ ਹੈਗੇ ਨੇ ਬਾਈ ਉਹੇ ਜਿਹਾ ਲਿਆ ਕੇ ਦਿਓ।
ਸਹੀ ਗੱਲ ਆ ਬਾਈ।
ਹਾਂ, ਦੇ ਤਾਂ ਟਾਈਮ ਲੱਗਦਾ ਆਪਾਂ ਨੂੰ ਲਿਆਉਣ ਨੂੰ।
ਯਾਰ ਐ ਹੁੰਦਾ, ਜਿਹੋ ਜਿਹੀ ਚੀਜ਼ ਵੇਚਣ ਲੱਗ ਜਾ ਉਹੋ ਜਿਹੀ ਵਿਕਦੀ ਆ ਫਿਰ ਬੰਦੇ ਨੂੰ ਹਨਾ, ਆਪਾਂ ਨੂੰ ਮਾੜੀ ਚੀਜ਼ ਖਰੀਦੀ ਨਹੀਂ ਜਾਂਦੀ ਬੰਦੇ ਤੋਂ ਫਿਰ।
ਹੁਣ ਬੱਸੀਆਂ ਯਾਰ ਆਪਣੇ ਕੋਲੇ ਡਾਕਟਰ ਘੱਟੋ ਘੱਟ 50 ਬੱਸੀਆਂ ਦੀਆਂ ਫੋਟੋਆਂ ਆਈਆਂ ਪਈਆਂ। ਬੱਸੀ ਆਪਾਂ ਉਹ ਲੈਨੇ ਕਿਹੜੀ ਤੈਨੂੰ ਪਤਾ ਹੀ ਅੱਗੇ ਵੀ ਕਿਹੜੀ ਆਪਣੇ ਜੱਜ ਏ।
ਸਹੀ ਗੱਲ ਆ।
ਹਾਂ, ਆਪਾਂ ਐ ਮੰਨ ਕੇ ਲੈਨੇ ਵੀ ਜੇ ਨਹੀਂ ਬੱਸੀ ਵਿਕਦੀ ਉਹਦੇ ਫਾਰਮ 'ਚ ਬੱਸੀ ਵਧੇ ਘਟੇ ਨਾ। ਹੁਣ ਕ੍ਰਾਸ ਬੱਸੀ ਤੇ ਆਪਾਂ ਜਮੇ ਨਹੀਂ ਕੰਮ ਕਰਦੇ।
ਸਹੀ ਗੱਲ ਆ। ਸਹੀ ਗੱਲ ਆ ਬਾਈ।
ਹਾਂ, ਬਾਕੀ ਦੇਖ ਬੂਟੀ ਬਾੜੀ ਇਹਦੀ ਬੱਸੀ ਦੀ ਦਿਖਾ, ਬੋਦੀ ਬਾਦੀ ਕਿੰਨੀ ਨਜਾਇਜ਼ ਚੰਗੇ ਦੇਖ।
ਸਹੀ ਗੱਲ ਆ। ਚੰਗੀ ਚੀਜ਼ ਤੇ ਤਾਂ ਪੈਸਾ ਲੱਗਦਾ ਬਾਈ, ਮਾੜੀ ਚੀਜ਼ ਬਾਈ ਕਹਿੰਦਾ ਆਪਾਂ ਖਰੀਦਦੇ ਨਹੀਂ।
ਹਾਂ ਦੇਖ ਨਗੀਨਾ ਯਾਰ ਡਾਕਟਰ ਤੂੰ ਆ ਹੋਰ ਦੇਖ, ਭੋਰਾ ਝੱਲਦਾ ਨਹੀਂ ਬੱਸੀਆਂ ਦੇਖ ਤੂੰ।
ਸਹੀ ਆ।
ਆਹ ਚੀਜ਼ਾਂ ਬਰੀਡਾਂ ਦਾ ਇੱਥੋਂ ਹੀ ਪਤਾ ਲੱਗਦਾ। ਆਹ ਕੰਨ ਦੇਖ ਲੈ, ਪੂਰਾ ਪੂਰਾ ਕੰਨ ਆ।
ਸਹੀ ਗੱਲ ਆ। ਫੇਸ ਫੂਸ ਬੜਾ ਚੰਗਾ ਨਾ, ਬੋਦੀ ਬਾਦੀ ਸਨੱਖ ਪੁਣਾ ਫੁੱਲ ਆ ਬਾਈ।
ਹਾਂ ਮਹਾ ਡਾਕਟਰ ਜ਼ਿਆਦਾ ਚੰਗੀ ਆ। ਹਾਂ, ਪੂਰੀ ਚੰਗੀ ਨਜਾਇਜ਼ ਬੱਚਾ ਚੰਗਾ।
ਤੇ ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਬਾਹਲਾ ਮੁੱਲ ਨਹੀਂ।
ਫੋਨ ਤੇ ਕਰਾਂਗੇ, ਜਮਾ ਜਾਇਜ਼ ਕਰਾਂਗੇ ਡਾਕਟਰ।
ਠੀਕ ਆ ਬਾਈ, ਜਮਾ ਜਾਇਜ਼ ਮੁੱਲ।
ਹਾਂ, ਅੱਗੇ ਵੀ ਜਾਇਜ਼ ਹੁੰਦੇ ਆ।
ਓਕੇ ਬਾਈ, ਅੱਗੇ 3 ਨੰਬਰ।
ਤੇ 3 ਨੰਬਰ ਤੇ ਦਿਖਾ ਦੇ, ਬੱਚਾ ਨਜਾਇਜ਼ ਚੰਗਾ ਇਹ ਵੀ ਡਾਕਟਰ।
ਕਿੰਨੀ ਕੁ ਉਮਰ ਹੋ ਗਈ ਇਹਦੀ?
ਇਹਦੀ ਵੀ ਇੰਨੀ ਸੇਮ ਹੀ ਆ, ਇੱਕੇ ਥਾਂ ਹੀ ਲਈਆਂ।
ਓਕੇ।
ਹਾਂ, ਇੱਕੋ ਹੀ ਫਾਰਮ ਚ ਲਿਆਂਦੀਆਂ, ਜਮਾ ਸੇਮ ਉਮਰ ਆ ਦੇਖ ਬੱਚਾ।
ਬਿਊਟੀ ਚੈੱਕ ਕਰੋ, ਬੋਦੀ ਬਾਦੀ ਬੜੀ ਚੰਗੀ ਆ ਨਾ, ਸਨੱਖ ਪੁਣਾ ਫੁੱਲ ਆ ਬੱਚੇ ਦੇ ਵਿੱਚ, ਕਿਆ ਪ੍ਰਿੰਟ ਪ੍ਰਿੰਟ ਬੜਾ ਚੰਗਾ।
ਹਾਂ, ਜਿਆਦੇ ਚੰਗਾ ਬੱਚਾ ਡਾਕਟਰ ਪੂਰਾ। ਆ ਦੇਖ ਇੱਥੋਂ ਇਹ ਵੀ ਦਿਖਾ ਦੇ ਪੂਰੀ, ਤਾਂ ਹੁਣ ਤੂੰ ਲੰਮੀ ਆ।
ਸਹੀ ਗੱਲ ਆ ਬਾਈ।
ਹਾਂ, ਨਜਾਇਜ਼ ਚੰਗਾ ਬੱਚਾ।
ਖੋਲ ਦੇ, ਪਹਿਲਾਂ ਥਣ ਦਿਖਾ ਦਈਏ।
ਹਾਂ, ਥਾਣ ਦਿਖਾ ਦਿੰਦੇ ਆਪਾਂ ਪਹਿਲਾਂ।
ਚਾਰ ਹੀ ਆ।
ਚਾਰ ਚਾਰ ਡਾਕਟਰ, ਕਿਹੜੀ ਗੱਲ ਹੋਈ ਆਪਾਂ ਦੱਸਾਂਗੇ, ਆਪਾਂ ਨੂੰ ਲੁਕਾਉਣ ਦੀ ਕੀ ਲੋੜ ਹੈ।
ਚਾਰ ਥਣ, ਕੱਲਾ ਕੱਲਾ ਥਣ, ਪੂਰੀ ਗਿਣਤੀ ਦੇ ਥਣ, ਇੱਕ ਨੰਬਰ ਥਣ ਲੱਗੇ।
ਹਾਂ ਦੇਖ ਲੈ ਲੈ। ਹਾਂ, ਇੱਕ ਨੰਬਰ ਆ।
ਓਕੇ ਆ ਬਾਈ, ਓਕੇ ਆ।
ਬਹੁਤ ਵਧੀਆ ਝੋਲੀਆਂ ਬੱਸੀਆਂ ਦੀਆਂ ਕੱਢੀਆਂ ਹੋਈਆਂ।
ਤੋਰ ਦੇ ਬਾਈ, ਬੱਚਾ ਚੰਗਾ ਗਾ, ਉੱਤੋਂ ਪੱਧਰ ਪ੍ਰਿੰਟ, ਇੱਕ ਨੰਬਰ, ਫੇਸ ਫੂਸ ਬੜਾ ਚੰਗਾ, ਚਮਕ ਪੂਰੀ ਆ।
ਜਮਾਂ ਡਾਕਟਰ ਚਮਕ ਦੇਖ। ਹਾਂ, ਪੂਰੀ ਚਮਕ ਆ ਜਿਆਦੇ, ਤਲਿਆਰੇ ਦਾ ਬਾਹਲਾ ਕਰ ਦੀਆਂ,
ਕਿਆ ਬਾਤ, ਜਮਾ ਪੱਧਰ ਆ। ਹਾਂ ਸਹੀ ਆ।
ਚਮਕ ਪੂਰੀ ਜ਼ਿਆਦੇ ਹੈ। ਤਾਂ ਤਲਿਆਰੇ ਦਾ ਡਿੱਗਣ ਪੈਂਦੀਆਂ।
ਸਹੀ ਗੱਲ ਆ। ਅਲਕਤ ਜੀ ਮੰਨਦੇ ਆ ਥੱਲੇ।
ਹਾਂ, ਉਹ ਖੁੱਲੀਆਂ ਫਿਰਦੀਆਂ ਸੀ ਨਾ, ਫਿਰ ਖੁੱਲੀਆਂ ਦਾ ਫਿਰ ਮੰਨਦੀਆਂ ਹੀ ਰੱਸੇ ਦਾ ਤਾਂ।
ਠੀਕ ਆ।
ਹੁਣ ਆਪਣੀਆਂ ਵੀ ਖੁੱਲੀਆਂ ਹੀ ਹੁੰਦੀਆਂ, ਹੁਣ ਆ ਵੀਡੀਓ ਕਰਕੇ ਬੰਨੀਆਂ ਆਪਾਂ।
ਸਹੀ ਆ, ਸਹੀ ਆ ਬਾਈ।
ਹਾਂ, ਇੱਥੇ ਇੱਧਰ ਦੀ ਬਣਾਈ ਡਾਕਟਰ ਵੀਡੀਓ ਮੜੀ ਜੀ।
ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਜਮਾ ਜਾਇਜ਼ ਹੁੰਦੇ ਆ ਬਾਈ ਦੇ।
ਜਮਾ ਇੱਧਰ ਹੀ ਦਿਖਾ, ਬੱਸੀ ਸਿੱਧੀ ਦਿਖਾ ਕਿੰਨੀ ਹੈ। ਜਮਾ ਦੇ ਤੂੰ ਨਜਾਇਜ਼ ਚੰਗੀ ਬੱਚੀ ਹੈ,
ਹਾਂ ਬਿਊਟੀ ਚੈੱਕ ਕਰ ਲਓ ਇੱਕ ਵਾਰੀ, ਬੋਦੀ ਬਾਦੀ ਸਨੱਖ ਪੁਣਾ ਫੁੱਲ ਤੇ ਚਾਰ ਥਣ।
ਕੋਈ ਲਿੱਸੀਆਂ ਨਹੀਂ ਲਾਮੀਆਂ ਨਹੀਂ ਆ ਡਾਕਟਰ,
ਇਹ ਤਾਂ ਦੰਦੋਂ ਖੀਰੀ ਹੈ ਨਾ?
ਖੀਰੀਆਂ ਖੀਰੀਆਂ ਡਾਕਟਰ, ਕਿਹੜੀ ਹੋਈ ਆਪਾਂ ਉਹ ਦੱਸਾਂਗੇ।
ਇਹ ਤਾਂ ਖੀਰੀ ਹੈ। ਓਕੇ।
ਹਾਂ ਹਾਂ, ਆਪਾਂ ਉਹ ਕੰਮ ਹੀ ਨਹੀਂ ਕਰਨਾ ਬਿਨਾਂ ਦੱਸੇ ਤੋਂ ਚੜਾ ਦਗੇ।
ਐਂ ਸੀਲ ਵੀ ਪੂਰੀ ਆ ਹਨਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ।
ਚਮਕ ਦਿਖਾ ਬੱਚੇ 'ਚ ਕਿੰਨੀ ਆ। ਮਾ ਡਾਕਟਰ ਜ਼ਿਆਦਾ ਚੰਗੀ ਆ। ਬਾਕੀ ਆ ਪੁੜਿਆਂ ਪੜਿਆਂ ਤੋਂ ਦਿਖਾ ਬੱਚੇ ਯਾਰ ਸਿੱਧੀ ਕਿੰਨੀ ਆ।
ਸਹੀ ਆ ਬਾਈ। ਲੈ।
ਇਹੀ ਬਰੀਡ ਫਿਰ ਤੈਨੂੰ ਪਤਾ ਹੀ ਆ, ਆਪਾਂ ਤਾਂ ਲਿਆਉਂਦੇ ਆ ਭਾਲ ਕੇ।
ਸਹੀ ਗੱਲ ਆ ਬਾਈ, ਬਹੁਤ ਮਿਹਨਤ ਨਾਲ ਲੱਭਦੇ।
ਹਾਂ, ਹੁਣ ਐ ਤਾਂ ਆਪਾਂ ਜਿੰਨੀਆਂ ਮਰਜ਼ੀ ਇਕੱਠੀਆਂ ਕਰ ਲਾ, ਬੱਚੇ ਚੰਗੇ ਤਾਂ ਬਹੁਤ ਘੱਟ ਨਿਕਲਦੇ ਆ।
ਸਹੀ ਗੱਲ ਆ ਬਾਈ।
ਹਾਂ, ਇੱਕ ਨੰਬਰ ਬੱਚਾ ਦੇਖ,
ਇੱਕ ਨੰਬਰ ਬੱਚਾ, ਤੋਰਾ ਇੱਕ ਨੰਬਰ, ਚਾਰ ਥਣ।
ਕੋਈ ਗੁੰਮੀ ਨਹੀਂ, ਕੋਈ ਮੌਕਾ ਨਹੀਂ।
ਸਹੀ ਆ।
ਅਗਲੇ ਦੇ ਘਰ ਦੇ ਦੀ ਗਾਰੰਟੀ ਉਹ ਚੀਜ਼ ਦੀ, ਅੱਗੇ ਵੀ ਆਪਾਂ ਦਿੰਨੇ ਆ, ਹੁਣ ਵੀ ਉਹ ਚੀਜ਼ ਦੀ ਗਾਰੰਟੀ ਦੇਵਾਂਗੇ।
ਠੀਕ ਆ ਬਾਈ।
ਹਾਂ, ਜਿਹੜੀ ਚੀਜ਼ ਹੋਏ ਆਪਾਂ ਦੱਸਾਂਗੇ, ਲੁਕਾਉਣਾ ਨਹੀਂ ਕੁਛ।
ਸਹੀ ਆ ਬਾਈ, ਇਹ ਜ਼ਰੂਰੀ ਹੈ ਬਾਈ।
ਹਾਂ, 4 ਨੰਬਰ ਤੇ ਦਿਖਾ ਦੇ ਬੱਚਾ ਨਜਾਇਜ਼ ਚੰਗਾ।
ਬਾਈ
ਇਧਰੋਂ ਇਧਰੋਂ ਬਣਾਈ ਮੜੀ ਮੂਹਰਿਓਂ।
ਡਾਇਮੰਡ ਪੀਸ ਆ ਨਾ।
ਮੈਂ ਤੂੰ ਕਾਹਦੀਆਂ ਗੱਲਾਂ ਕਰਦਾ, ਕਿਹੜੇ ਬੰਦੇ ਨੂੰ ਇਹਦੇ ਬਾਰੇ ਪਤਾ ਇਹਨਾਂ ਬਾਰੇ?
ਲੈ।
ਬਸ ਉਹ ਤਾਂ ਫਿਰ ਆਨਲਾਈਨ ਹੀ ਮੰਗਾਉਂਦੇ ਆ।
ਉਹਦੀ ਸਹੀ ਗੱਲ ਆ ਬਾਈ।
ਹਾਂ,
ਬਿਊਟੀ ਚੈੱਕ ਕਰ ਕਰਮ ਵਾਲੀ ਦੀ।
ਜਿਆਦੇ ਚੰਗਾ ਬੱਚਾ।
ਹਾਂ, ਬੋਦੀ ਬਾਦੀ ਆ, ਕੱਟ ਕੁੱਟ ਪੂਰਾ ਚੰਗਾ ਹਨਾ ਮੂੰਹ ਤੇ।
ਮੈਂ ਡਾਕਟਰ ਯਾਰ ਕਾਹਦੀਆਂ ਗੱਲਾਂ ਕਰਦਾ, ਇਹ ਨਜਾਇਜ਼ ਬੱਚੇ ਚੰਗੇ ਝਾਉਂਦੇ ਬਹੁਤ ਘੱਟ ਹੈ।
ਲੈ ਬਿਊਟੀ ਚੈੱਕ ਕਰੋ, ਸੁਭਾਅ ਦੇਖੋ ਕਿੰਨਾ ਠੰਡਾ ਬੱਚੇ ਦਾ ਯਾਰ।
ਹਾਂ, ਮਹਤਵ ਇੱਥੋਂ ਦਿਖਾ ਬੱਚਾ, ਆਹ ਚੀਜ਼ਾਂ ਦਾ ਮੁੱਲ ਪੈਂਦਾ, ਦਿਖਾ ਬੱਚਾ ਤਾਂ।
ਲੈ ਪਲਿਆ ਵਾ ਵੀ ਪੂਰਾ ਬੱਚਾ ਐ, ਨਹੀਂ ਕੋਈ ਲਿੱਸਾ ਜਿਹਾ ਨਹੀਂ ਬੱਚਾ ਹੈਗਾ।
ਹੈ ਮਾਲ ਲਿਸਿਆ ਗੋਲਿਆ ਗਿਆ, ਤੂੰ ਝੋਲੀ ਦਿਖਾਈ ਇਹਦੀ, ਆਪ ਮੰਨੇਗਾ।
ਹਾਂ ਠੀਕ ਆ।
ਹਾਂ, ਬੜੀ ਨਜਾਇਜ਼ ਚੰਗੀ ਝੋਲੀ ਆ, ਚੈੱਕ ਕਰਾ ਝੋਲੀ ਸਮਾਰ ਕੇ ਇਹਦੀ।
ਲੈ ਬਾਈ ਝੋਲੀ ਨੇੜੇ ਤੋਂ ਚੈੱਕ ਕਰਵਾਉਣੇ ਬਾਈ। ਕਿਆ ਬਾਤ ਆ, ਗੱਭਣਾ ਵਾਂਗੂ ਝੋਲੀ ਲਈ ਫਿਰਦੀ ਆ ਨਾ।
ਹੈਂ, ਗੱਬਣਾ ਨੂੰ ਝੋਲੀ ਲਈ ਫਿਰਦੀ ਆ ਡਾਕਟਰ।
ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਪਿੱਛੇ ਤੋਂ ਪੁੜਾ ਪੜਾ ਦੇਖ।
ਹਾਂ, ਮਹਾ ਡਾਕਟਰ ਕਿੰਨੀਆਂ ਇਹਦੀਆਂ ਸਿਫਤਾਂ ਕਰ ਲਓ, ਉਨੀਆਂ ਥੋੜੀਆਂ।
ਉਹ ਨਹੀਂ ਥੋੜੀਆਂ ਬਈ।
ਹਾਂ, ਆਪੇ ਬੋਲਦਾ, ਆਪਾਂ ਨੂੰ ਯਾਰ ਬੱਚਿਆਂ ਬਾਰੇ ਬੋਲਣ ਦੀ ਲੋੜ ਨਹੀਂ।
ਵੈਸੇ ਯਾਰ ਬੱਚਾ ਆਪ ਬੋਲਦਾ, ਜਿੰਨਾ ਬੋਲਦਾ ਉਹਨਾਂ ਥੋੜਾ। ਸਹੀ ਗੱਲ ਆ। ਤੋਰਾ ਚੈੱਕ ਕਰੋ ਫਰੈਂਡ, ਮੈਂ ਕਹਿੰਦਾ ਐ ਲੈ ਹਿਲਾਉਂਦਾ ਨਾ ਤੜੰਗੇ।
ਤੁਰਦਾ ਨਾ ਮੱਲਾਂ ਵਾਂਗੂ, ਦੇਖ ਖੁਰਾਕ ਖਾਧੀ ਵੈਂ ਪਤਾ ਲੱਗਦਾ। ਹਾਂ, ਵੀ ਖੁਰਾਕ ਖਾਧੀ ਵੀ ਆ।
ਬਿਊਟੀ ਚੈੱਕ ਕਰ ਕਰਮ ਵਾਲੀ ਦੀ। ਲੈ ਲੈ ਖੜਨੀ ਖੁੜਨੀ ਚੈੱਕ ਕਰ ਹਨਾ, ਕੱਟ ਕੁੱਟ ਬੜਾ ਚੰਗਾ ਫੇਸ ਤੇ ਹਨਾ।
ਦੇਖ ਤੂੰ ਬੱਚਾ ਦੇਖ ਯਾਰ, ਬੋਦੀ ਦਿਖਾਣਾ ਕਿੰਨੀ ਚੰਗੀ ਨਜਾਇਜ਼ ਲੱਗੀ ਵੀ ਹੈ। ਮਹਾ ਡਾਕਟਰ ਇਹਨਾਂ ਜਿੰਨੀਆਂ ਸਿਫਤਾਂ ਕਰ ਲਾ ਉਨੀਆਂ ਥੋੜੀਆਂ।
ਲੈ
ਇਹੋ ਜਿਹੇ ਬੱਚੇ ਚੜ੍ਹਦੇ ਚੜ੍ਹਦਾ, ਚਾਰੇ ਬੱਚੇ ਪੂਰੇ ਸਿਰੇ ਦੇ ਆਪਣੇ।
ਆ ਚੀਜ਼ਾਂ ਦਾ ਮੁੱਲ ਆ ਕੋਈ, ਬਹੁਤ ਘੱਟ ਮਿਲਦੀਆਂ ਬਈ।
ਹਾਂ, ਇਹ ਮਿਲਦੀਆਂ ਨਹੀਂ, ਬਹੁਤ ਘੱਟ ਮਿਲਦੀਆਂ। ਬੰਦੇ ਮੰਗਦੇ ਆ, ਕਹਿੰਦੇ ਫਾਰਮਾਂ 'ਚ ਪਾਉਣ ਨੂੰ। ਮੈਂ ਕਿਹਾ ਬੱਚੇ ਇਹ ਜੇ ਜਿੱਥੋਂ ਮਰੇ ਉਹ ਬੱਚਾ ਮਾੜਾ ਨਾ ਪਾਓ ਯਾਰ ਫਾਰਮ 'ਚ।
ਸਹੀ ਗੱਲ ਆ ਬਈ।
ਹਾਂ, ਚੰਗੀ ਪਾਓ, ਪਾ ਕਿਤੋਂ ਮਰਜ਼ੀ ਲੈ, ਨਹੀਂ ਕਹਿੰਦੇ ਵੀ ਆਪਣੇ ਵਾਲੀ ਬੱਚੇ ਬਾਹਲੇ ਚੰਗੇ, ਕਿਤੋਂ ਵੀ ਪਾਉਣੇ ਆ।
ਚੰਗੀ ਚੀਜ਼ ਤੇ ਪੈਸਾ ਲਾਵਾਂਗੇ ਚੰਗਾ ਹੀ ਹੋ।
ਫਾਰਮ 'ਚ ਬੱਚਾ ਮਾੜਾ ਨਹੀਂ ਡਾਕਟਰ ਕੰਮ ਕਰਦਾ।
ਸਹੀ ਗੱਲ ਆ ਬਾਈ।
ਖੁਰਾਕ ਉਹਨੂੰ ਹੀ ਖਾਣੀ ਆ, ਚੀਜ਼ ਦਾ ਸਿਰੇ ਜਾ ਕੇ ਮੁੱਲ ਬਹੁਤ ਪੈਂਦਾ।
ਖਰਚਾ ਉਨਾ ਹੀ ਪੈ ਜਾਂਦਾ ਗਾ।
ਹਾਂ, ਖਰਚਾ ਉਨਾ ਹੀ ਪੈਂਦਾ।
ਖਰਚਾ ਉਨਾ ਹੀ ਪੈ ਜਾਂਦਾ ਬਾਈ ਦੀ ਗੱਲ ਸਹੀ ਆ।
ਹਾਂ,
ਚੰਗੀ ਚੀਜ਼ ਤੇ ਰੁਪਈਏ ਲਾਏ ਹੋਣਗੇ ਚਾਰ, ਹੁਣ ਦੁਖਦੇ ਨਹੀਂ ਕਿ ਨਹੀਂ ਬਾਈ।
ਨਾ ਨਾ ਡਾਕਟਰ ਦੋ ਦੁੱਗਣੇ ਕਰਦੀ ਆ।
ਦੁੱਗਣੇ ਕਰਦੀ ਆ, ਸਹੀ ਗੱਲ ਆ। ਲੈ ਬਿਊਟੀ ਚੈੱਕ ਕਰੋ ਇੱਕ ਨੰਬਰ।
ਹਾਂ, ਮੈਂ ਬੱਚਾ ਯਾਰ ਡਾਕਟਰ ਬਾਪ ਬੋਲਦਾ ਮੂੰਹੋਂ, ਇੰਨਾ ਨਜਾਇਜ਼ ਚੰਗਾ ਬੱਚਾ ਐ ਪਿਆ ਗੋਲ ਗੋਲ ਤਹਾਂ ਤੋਂ।
ਸਹੀ ਆ। ਲੈ ਗੋਲ ਗੋਲ, ਕੋਈ ਲਿੱਸੀ ਨਹੀਂ ਲਾਮੀ ਨਹੀਂ ਕਰੀ।
ਭੋਰਾ ਵੀ ਨੀ ਡਾਕਟਰ।
ਚਾਰ ਥਣ, ਗੱਭਣ ਵਾਲੀ ਝੋਲੀ, ਨਾਲੇ ਹਜੇ ਉਮਰ ਹੀ ਕਿਹੜੀ ਆ ਬੱਚੇ ਦੀ ਹਜੇ?
ਹਾਂ, ਦੇ ਏਡੀ ਝੋਲੀ ਲਈ ਫਿਰਦੀ ਆ। ਉਮਰ ਹੀ ਨਹੀਂ, ਉਮਰ ਤਾਂ ਸਾਰੀ 7 ਮਹੀਨਿਆਂ ਦੀ ਕਿਹਾ ਆਪਾਂ ਨੂੰ। ਆਪਾਂ ਨੂੰ 7 ਮਹੀਨਿਆਂ ਦਾ ਕਹਿ ਕੇ ਦਿੱਤਾ ਬੱਚਾ, ਇਹਦਾ ਪਲਿਆ ਵਾ ਬੜਾ ਜ਼ਿਆਦੇ ਆ।
ਠੀਕ ਆ, ਸਹੀ ਗੱਲ ਆ ਬਾਈ। ਉੱਤੋਂ ਪੱਧਰ, ਕੋਈ ਢੂਈ ਨਹੀਂ, ਕੋਈ ਹੱਡ ਐ ਨਹੀਂ ਹਨਾ, ਇੱਕ ਨੰਬਰ ਬੱਚਾ ਯਾਰ।
ਮਹਾ ਡਾਕਟਰ ਭੋਰਾ ਵੀ ਨੀ ਕਿਸੇ ਪਾਸਿਓਂ ਯਾਰ, ਐ ਪਿਆ ਗੋਲ ਗੋਲ ਇਹਨਾਂ ਦੇ ਪੂਨਾ। ਕੰਨ ਦੇਖ ਤੂੰ ਕਿੱਡਾ ਪਹਿਲਾਂ ਦਾ ਇਹਦਾ, ਕੰਨ ਦੇ ਬਈ ਦੀ ਨਾੜਾਂ ਦੇ ਇੰਨੀ ਬਰੀਕੀ ਚ।
ਸਹੀ ਗੱਲ, ਨਾੜਾਂ ਦੀ ਨਹੀਂ ਆ, ਸਹੀ ਗੱਲ ਆ। ਤੇ ਮੁੱਲ ਜਾਇਜ਼ ਹੀ ਹੋਊ ਹਨਾ, ਬਾਹਲਾ ਮੁੱਲ ਨਹੀਂ ਕਰਦੇ।
ਜਮਾ ਡਾਕਟਰ ਜਾਇਜ਼ ਕਰਾਂਗੇ। ਤਿੰਨਾਂ ਦਾ ਮੁੱਲ ਆਪਾਂ ਕਰ ਹੀ ਦੇ ਆ, ਚਾਰਾਂ ਦੇ ਹੀ।
ਠੀਕ ਆ, ਚਾਰਾਂ ਦਾ ਇਕੱਠੀਆਂ ਦਾ ਹੀ ਦੱਸ ਦੇ ਬਈ।
ਹਾਂ, ਚਾਰਾਂ ਦਾ 90,000 ਰੁਪਿਆ ਰੇਟ ਕਰ ਦਿੰਦੇ ਆਪਾਂ ਤੇ ਮਾਣ ਤਾਣ ਕਰ ਦਿਆਂਗੇ।
ਲੈ ਚੱਲ ਬਈ। ਚਾਰਾਂ ਦਾ ਮੁੱਲ ਆ ਜਿਹੜਾ 90,000 ਆ ਬਈ, ਤੇ ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ।
ਹਾਂ ਹਾਂ, ਮੌਕੇ ਤੇ ਕਰ ਦਿਆਂਗੇ।
ਮੁੱਲ ਜਾਇਜ਼ ਆ, ਬੱਚੇ ਕੁਆਲਿਟੀ ਵਾਲੇ ਆ, ਬਰੀਡ ਇੱਕ ਨੰਬਰ।
ਹਾਂ, ਬਰੀਡ ਦੇ ਹਿਸਾਬ ਨਾਲ ਮੁੱਲ ਹੈ ਡਾਕਟਰ ਇਹ, ਬੰਦਾ ਐ ਨਾ ਮੰਨ ਜੇ।
ਜਿਹੜੀ ਗੱਲ ਕਹਿਤੀ ਫੁੱਲ ਗਾਰੰਟੀ ਹੋਊ ਬਾਈ ਕਹਿੰਦਾ, ਠੀਕ ਆ।
ਹਾਂ ਹਾਂ, ਉਹ ਨਾ ਸਾਰੀ ਮੌਕੇ ਦੀ ਅਗਲੇ ਦੇ ਘਰ ਤੱਕ ਦੀ ਗਾਰੰਟੀ ਹੈ।
ਬਾਕੀ ਮੰਨ ਕੇ ਚੱਲ ਲੁਕੋਇਆ ਕੁਛ ਨਹੀਂ, ਦਿਖਾ ਸਾਰਾ ਕੁਛ ਦਿੱਤਾ ਹਨਾ।
ਨਾ ਨਾ ਡਾਕਟਰ, ਆਪਾਂ ਅੱਗੇ ਵੀ ਨਹੀਂ ਲੁਕਾਉਂਦੇ, ਹੁਣ ਵੀ ਨਹੀਂ ਲੁਕਾਉਣਾ।
ਹਾਂ
ਹਾਂ, ਆਪਾਂ ਦੱਸ ਕੇ ਦੇਣੀ ਕਿਹੜੀ ਚੀਜ਼ ਆ, ਦੱਸ ਕੇ ਦੇਵਾਂਗੇ।
ਠੀਕ ਆ ਬਾਈ।
ਹੁਣ ਉਹ ਬੱਚੀ ਦੇ ਸੀਗਾ ਕਣਕ ਦੇ ਦਾਣੇ ਜਿੰਨਾ, ਉਹ ਆਪਾਂ ਬੱਚੀ ਦੱਸੀ ਆ ਵੱਡੀ ਦੇ।
ਸਹੀ ਆ ਬਾਈ, ਸਹੀ ਆ,
ਹਾਂ, ਕਿਹੜੀ ਚੀਜ਼ ਹੋਈ ਉਹ ਦੱਸਾਂਗੇ।
ਸਹੀ ਗੱਲ ਆ ਬਾਈ।
ਉਹ ਮਾਲ ਵਿਕਦਾ ਡਾਕਟਰ ਚੰਗਾ।
ਸਾਰੇ ਬੱਚੇ ਬਾਈ, ਹਾਂ, ਇੱਕ ਦੂਜੀ ਤੋਂ ਵੱਧ ਕੇ ਮੁੱਲ ਵੀ ਜਾਇਜ਼ ਆ, ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ।
ਹਾਂ, ਵੱਧ ਕੇ ਹੈ। ਉਹ ਖੜੀ ਦਿਖਾ ਬੱਸੀ ਯਾਰ, ਵੱਡੀ ਆਪਣੀ ਲੈ, ਘੋੜੀ ਵਾਂਗੂ ਖੜੀ ਹੈ ਬੱਸੀ।
ਸਹੀ ਆ ਬਾਈ, ਲੈ ਕਿਆ ਬਾਤ ਆ, ਉੱਤੋਂ ਪੱਧਰ ਪੁੱਧਰ ਹਨਾ ਕੋਈ ਐ।
ਬਹੁਤ ਡਾਕਟਰ ਕੁਆਲਿਟੀ ਦੇ ਬੱਚੇ ਨਾ ਬਹੁਤ ਔਖੇ ਮਿਲਦੇ ਆ।
ਹੂੰ, ਸਹੀ ਆ।
ਆ ਜੂਜੀਆਂ ਜਿੰਨੀਆਂ ਮਰਜ਼ੀ ਫੜੀ ਆ ਕਬਾੜ ਜਾਂ ਤਾਂ ਇਹੋ ਜਿਹੇ ਬੱਚੇ ਬਹੁਤ ਘੱਟ ਨਿਕਲਦੇ ਆ।
ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।